ਦਾਰੇ ਨੂੰ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਹੈ ਪ੍ਰਿੰਟ ਮੀਡੀਆ ਜਾਂ ਸੋਸ਼ਲ ਮੀਡੀਆ ਦਿਸੋ ਵੀ ਇਹ ਤੋਂ ਪਹਿਲਾਂ ਕਿ ਆਪਾਂ ਮਾਨ ਜੀ ਮਾਝਾ ਜ਼ੋਨ ਦੇ ਇਹਨਾਂ ਨੂੰ ਕੋਆਰਡੀਨੇਟਰ ਲਾਇਆ ਗਿਆ ਜਿਹੜਾ ਤੁਸੀਂ ਦੇਖ ਰਹੇ ਹੋ ਐਸਡੀ ਨਸ਼ਾ ਮੁਕਤੀ ਮੋਰਚਾ ਇਹ ਕੀ ਕੰਮ ਕਰੂਗਾ ਕੀ ਫੰਕਸ਼ਨਿੰਗ ਹੋਊਗੀ ਉਹਦੇ ਬਾਰੇ ਅਸੀਂ ਗੱਲ ਕਰਦੇ ਆ ਮੈਂ ਮੈਡਮ ਸੋਨੀਆ ਮਾਨ ਨੂੰ ਰਿਕੁਐਸਟ ਕਰੂੰਗਾ ਜੀ ਕਿ ਜਿਹੜੇ ਅੱਗੇ ਇਹਨਾਂ ਨੇ ਇੰਚਾਰਜ ਲਾਏ ਨੇ ਮਾਝਾ ਜ਼ੋਨ ਦੇ ਉਹ ਕਿਹੜੇ-ਕਿਹੜੇ ਨੇ ਉਹਨਾਂ ਦੀ ਇੱਕ ਵਾਰੀ ਇੰਟਰੋਡਕਸ਼ਨ ਦਿੰਦੇ ਸਰ ਸ੍ਰੀਕਾਲ ਸਾਰਿਆਂ ਨੂੰ ਔਰ ਅੱਜ ਅਸੀਂ ਗੱਲ ਕਰਾਂਗੇ ਨਸ਼ਾ ਮੁਕਤੀ ਮੋਰਚੇ ਦੀ ਉਹ ਨਸ਼ਿਆਂ ਦੇ ਵਿਰੁੱਧ ਸਰਕਾਰ ਨੇ ਜਿਹੜਾ ਪ੍ਰੋਗਰਾਮ ਚਲਾਇਆ ਉਹਦੇ ਥੱਲੇ ਨਸ਼ਾ ਮੁਕਤ ਮੋਰਚਾ ਜਿਹੜਾ ਅਸੀਂ ਸਟਾਰਟ ਕੀਤਾ ਹੈ ਉਹਦੇ ਵਿੱਚ ਜਿਹੜਾ ਮਾਝਾ ਜ਼ੋਨ ਦਾ ਮੈਨੂੰ ਇੰਚਾਰਜ ਬਣਾਇਆ ਗਿਆ ਉਹਦੇ ਥੱਲੇ ਅਸੀਂ ਡਿਸਟ੍ਰਿਕਟ ਕੋਆਰਡੀਨੇਟਰਸ ਲਾਏ ਨੇ ਜੀ ਅ ਅੰਮ੍ਰਿਤਸਰ ਅਰਬੰਦ ਤੋਂ ਦਿਕਸ਼ਿਤ धवन ਜੀ ਨੇ ਅਮ੍ਰਿੰਦਰ ਰੂਰਲ ਤੋਂ ਮੁਦੀਨ ਸਿੰਘ ਮੱਠੇਵਾਲ ਜੀ ਨੇ ਤਰਨਤਾਰਨ ਤੋਂ ਅਮਰਿੰਦਰ ਸਿੰਘ ਐਮਈਜੀ ਨੇ ਪਠਾਨਕੋਟ ਤੋਂ ਰੋਹਿਤ ਸਿਆਲ ਜੀ ਨੇ ਗੁਰਦਾਸਪੁਰ ਤੋਂ ਮਾਨਿਕ ਮਹਿਤਾ ਜੀ ਮਾਨਿਕ ਨਹੀਂ ਹੈ ਮਾਨਿਕ ਆਈ ਥਿੰਕ ਉਹ ਔਨ ਦਾ ਵੇ ਨੇ ਠੀਕ ਹੈ ਇਹ ਅਸੀਂ ਸਾਰੇ ਮਾਝੇ ਨੂੰ ਕਵਰ ਕੀਤਾ ਹੈ ਔਰ ਜਿਵੇਂ ਕਿ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਥੱਲੇ ਅਸੀਂ ਇਹ ਸਾਰਾ ਜਿਹੜੀ ਸਾਡੀ ਟੀਮ ਹੈ ਇਹ ਕੰਮ ਕਰੂਗੀ ਅਲੱਗ-ਅਲੱਗ ਜ਼ੋਨ ਦੇ ਵਿੱਚ ਇਸ ਤੋਂ ਥੱਲੇ ਜਿਹੜੀਆਂ ਅਸੈਂਬਲੀ ਕੋਆਰਡੀਨੇਟਰਸ ਵੀ گاਂ ਜਾ ਕੇ ਲੱਗਣੇ ਨੇ ਔਰ ਨਾਲ ਹੀ ਇਹ ਥੱਲੇ ਬਲੌਕ ਕੋਆਰਡੀਨੇਟਰਸ ਸਾਥ ਵਿਲੇਜ ਸਾਥ ਜਿਹੜਾ ਅਸੀਂ ਸਾਡੀ ਸਰਕਾਰ ਜਿਹੜੀ ਹੈ ਗ੍ਰਾਸ ਰੂਟ ਲੈਵਲ ਦਾ ਜਿਹੜਾ ਨਸ਼ਿਆਂ ਦਾ ਕੋਡ ਹੈ ਉਹ ਅਸੀਂ ਕੱਢ ਰਹੇ ਹਾਂ ਔਰ ਮੈਨੂੰ ਲੱਗਦਾ ਹੈ ਕਿ ਅੱਜ ਤੱਕ ਇਹਨਾਂ ਕਿਸੇ ਵੀ ਗਵਰਨਮੈਂਟ ਨੇ ਇਹ ਜੋ ਕੋਈ ਕਦਮ ਨਹੀਂ ਚੁੱਕਿਆ ਬਟ ਜੇ ਪੰਜਾਬ ਸਰਕਾਰ ਅਰਵਿੰਦ ਕੇਜਰੀ ਵਾਲੀ ਸਰਕਾਰ ਸਦਾਕ ਭਗਵਨ ਸਿੰਘ ਮਾਨ ਨੇ ਜੋ ਵਾਅਦਾ ਕੀਤਾ ਸੀਗਾ ਉਹ ਅੱਜ ਅਸੀਂ ਪੂਰਾ ਕਰਨ ਜਾ ਰਹੇ ਹਾਂ ਬਾਕੀ ਆਈ ਥਿੰਕ ਸੋ ਅ ਬਸ ਤੇਜਪਨੂ ਜੀ ਤੁਹਾਨੂੰ ਜਾਦਾ ਵਧੀਆ ਤਰੀਕੇ ਦੇ ਨਾਲ ਦੱਸਣਗੇ ਇਹਦੇ ਬਾਰੇ ਸਰ ਤੁਸੀਂ ਜਰੂਰ 解释 ਕਰੋ ਜਿਹੜੀ ਮੈਂ ਮੈਂ ਇਸ ਵੇਲੇ ਪੰਜਾਬ ਸਰਕਾਰ ਦੇ ਵੱਲੋਂ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਇੱਕਤਾਵ ਦੇ ਵਿੱਚ ਪੁਲਿਸ ਕੰਮ ਕਰ ਰਹੀ ਹੈ ਪ੍ਰਸ਼ਾਸਨ ਕੰਮ ਕਰ ਰਿਹਾ ਹੈ ਸਾਡੇ ਮੁੱਖ ਮੰਤਰੀ ਸਾਹਿਬ ਕੰਮ ਕਰ ਰਹੇ ਹੈ ਮંત્રી ਸਹਿਬਾਨ ਕੰਮ ਕਰ ਰਹੇ ਆ ਐਮਐਲਏ ਸਾਹਿਬ ਕੰਮ ਕਰ ਰਹੇ ਆ ਉਹਦਾ ਹੀ ਇੱਕ ਇਹ 파ਟ ਹੈ ਪਰ ਅਸੀਂ ਥੋੜਾ ਜਿਹਾ ਵੱਖਰੇ ਤਰੀਕੇ ਦੇ ਨਾਲ ਕਿਉਂਕਿ ਕੋਈ ਵੀ ਜਿਹੜੀ ਏਡੀ ਵੱਡੀ ਮੁਹਿੰਮ ਹੈ ਜਦੋਂ ਤੁਸੀਂ ਦੋ ਦਹਾਕਿਆਂ ਦਾ ਗੰਧ ਜਿਹੜਾ ਚਿੱਟੇ ਦਾ ਉਹ ਹੁੰਝ ਕੇ ਸੁਟਣਾ ਤਾਂ ਉਹਦੇ ਵਾਸਤੇ ਸਾਨੂੰ ਹਰ ਘਰ ਦੀ ਹਰ ਮਾਪੇ ਦੀ ਹਰ ਧੀ ਪੁੱਤ ਦੀ ਜ਼ਰੂਰਤ ਹੈ ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਆ ਪੰਜਾਬ ਨੂੰ ਨਸ਼ਾ ਮੁਕਤੀ ਮੋਰਚਾ ਦੇ ਰੂਪ ਦੇ ਵਿੱਚ ਪੰਜ ਜ਼ੋਨ ਦੇ ਵਿੱਚ ਵੰਡਿਆ ਗਿਆ ਮਾਝਾ 도ਆਬਾ ਤੇ ਤਿੰਨ ਜ਼ੋਨ ਜਿਹੜੇ ਆ ਉਹ ਮਾਲਵੇ ਦੇ ਬਣਾਏ ਗਏ ਹਰੇਕ ਜ਼ੋਨ ਦਾ ਇੱਕ ਜਿਹੜਾ ਇੰਚਾਰਜ ਲਾਇਆ ਗਿਆ ਜਿਵੇਂ ਮੈਡਮ ਸੋਨੀਆ ਮਾਨ ਜੀ ਸਮੁੱਚੇ ਮਾਝੇ ਨੂੰ ਵੇਖਣਗੇ ਅੱਗੇ ਇਹਨਾਂ ਨੇ ਜਿਹੜੇ ਉਹ ਜਿਹੜੇ ਜਿਹੜੇ ਲਾਏ ਨੇ ਉਹਨਾਂ ਦੀ ਇੰਟਰੋਡਕਸ਼ਨ ਉਹਨਾਂ ਨੇ ਦੇ ਦਿੱਤੀ ਆ ਇਹਦੇ ਸਬੰਧੀ ਅਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਹਰ ਪਿੰਡ ਨੂੰ ਟਾਰਗੇਟ ਕਰਨਾ ਆਉਣ ਵਾਲੇ ਦਿਨਾਂ ਦੇ ਦੌਰਾਨ ਉਹਦੇ ਵਿੱਚ ਅਸੀਂ ਹਰ ਘਰ ਜਿਹੜਾ ਹੈ ਪਿੰਡ ਦਾ ਉਹਦੀ ਉਹਦਾ ਬੂਹਾ ਖੜਕਾਵਾਂਗੇ ਉੱਥੇ ਮਾਪਿਆਂ ਨੂੰ ਮਿਲਾਂਗੇ ਉੱਥੇ ਧੀਆ ਪੁੱਤਾਂ ਨੂੰ ਮਿਲਾਂਗੇ ਇਹ ਨਹੀਂ ਕਿ ਜਿਹੜਾ ਕੋਈ ਨਸ਼ੇ ਦੇ ਵਿੱਚ ਪਿਆ ਹੋਇਆ ਉਹਨਾਂ ਦੇ ਬਲਕਿ ਹਰ ਘਰ ਨੂੰ ਟੱਚ ਕਰਨਾ ਜਿਹੜੀ ਉਹ ਪੰਜਾਬ ਸਰਕਾਰ ਨੇ ਸਾਡੀ ਡਿਊਟੀ ਲਾਈ ਹੈ ਉਹਨਾਂ ਨੂੰ ਅਸੀਂ ਇੱਕ ਜਗ੍ਹਾ ਦੇ ਉੱਤੇ ਇਕੱਤਰ ਕਰਕੇ ਉਹਦੇ ਵਿੱਚ ਨੁਕੜਨਾਟਕ ਦੀਆਂ ਕੁਝ ਟੀਮਾਂ ਜਿਹੜੀਆਂ ਤਿਆਰ ਕੀਤੀਆਂ ਨੇ ਵੱਖੋ ਵੱਖਰੇ ਥਾਵਾਂ ਦੇ ਉੱਤੇ ਉਹ ਨੁਕੜਾ ਨਾਟਕ ਦੇ ਰੂਪ ਦੇ ਵਿੱਚ ਅਸੀਂ ਡਰੱਗ ਦੇ ਪੈਣ ਵਾਲੇ ਪ੍ਰਭਾਵ ਜਿਹੜੇ ਨੇ ਉਹਦੇ ਬਾਰੇ ਦੱਸਾਂਗੇ ਇਹਦੇ ਨਾਲ ਨਾਲ ਮੋਟੀਵੇਸ਼ਨਲ ਸਪੀਕਰ ਜਿਹੜੇ ਨੇ ਉਹ ਉਹਨਾਂ ਨੂੰ ਸੰਬੋਧਨ ਕਰਨਗੇ ਤੇ ਸਭ ਤੋਂ ਅਹਿਮ ਜਿਹੜੀ ਗੱਲ ਇਹਦੇ ਵਿੱਚ ਇਹ ਹੈ ਕਿ ਅਸੀਂ ਸਹਿਯੋਗ ਲੈਣਾ ਚਾਹੁੰਦੇ ਹਾਂ ਹਰ ਪੰਜਾਬੀ ਦਾ ਉਹ ਚਾਹੇ ਪਿੰਡ ਦੇ ਵਿੱਚ ਰਹਿਣ ਵਾਲਾ ਚਾਹੇ ਉਹ ਕਸਬੇ ਤੇ ਚਾਹੇ ਸ਼ਹਿਰ ਦੇ ਵਿੱਚ ਪਰ ਕਿਉਂਕਿ ਇਹ ਮੁਹਿੰਮ ਸਭ ਤੋਂ ਪਹਿਲਾਂ ਪਿੰਡਾਂ ਵੱਲੋਂ ਆ ਫਿਰ ਉਸ ਤੋਂ ਬਾਅਦ ਅਗਲੇ ਪੜਾਅ ਦੇ ਵਿੱਚ ਅਸੀਂ ਕਸਬੇ ਤੇ ਸ਼ਹਿਰਾਂ ਵਾਲੇ ਪਾਸੇ ਨੂੰ ਜਾਵਾਂਗੇ ਟੀਮਾਂ ਇਹੀ ਕੰਮ ਕਰਨਗੀਆਂ ਜਿਹੜੀਆਂ ਇੱਕ ਵਾਰੀ ਨਸ਼ਾ ਮੁਕਤੀ ਮੋਰਚਾ ਦੇ ਰੂਪ ਦੇ ਵਿੱਚ ਕਿਉਂਕਿ ਅਸੀਂ ਗਰਾਊਂਡ ਦੇ ਉੱਤੇ ਕੰਮ ਕਰਨਾ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਸ ਵੇਲੇ ਜਿਸ ਕਿਸਮ ਦੀਆਂ ਭਾਜੜਾਂ ਪੁਲਿਸ ਨੇ ਨਸ਼ਾ ਤਸਕਰਾਂ ਨੂੰ ਪਾਈਆਂ ਨੇ ਅਗਲੀ ਜਿਹੜੀ ਜ਼ਰੂਰਤ ਹੈ ਉਹ ਉਹਨਾਂ ਲੋਕਾਂ ਨੂੰ ਵੀ ਹੈ ਜਿਹੜੇ ਇਸ ਨਸ਼ੇ ਦੇ ਆਦੀ ਨੇ ਸਰਕਾਰ ਦੀਆਂ ਸਪਸ਼ਟ ਹਦਾਇਤਾਂ ਨੇ ਕਿ ਇਸੇ ਨਸ਼ਾ ਕਰਨ ਵਾਲੇ ਨੂੰ ਅਸੀਂ ਅਰੈਸਟ ਨਹੀਂ ਕਰਨਾ ਬਲਕਿ ਉਹਦੇ ਵਾਸਤੇ ਜਿੱਥੇ ਉਹਨੂੰ ਮਦਦ ਦੀ ਜ਼ਰੂਰਤ ਹੈ ਡੀਡਿਕਸ਼ਨ ਸੈਂਟਰ ਡਾਕਟਰ ਬਲਬੀਰ ਸਿੰਘ ਉਹ ਪਿਛਲੇ ਦਿਨਾਂ ਤੋਂ ਲਗਾਤਾਰ ਹਰ ਡੀਡਿਕਸ਼ਨ ਸੈਂਟਰ ਦਾ ਦੌਰਾ ਕਰ ਰਹੇ ਨੇ ਕਿ ਉੱਤੇ ਜੋ ਕਮੀ ਪੇਸ਼ੀ ਆ ਉਹ ਪੂਰੀ ਕੀਤੀ ਜਾ ਰਹੀ ਹੈ ਚਾਹੇ ਮੈਡੀਸਨ ਦੇ ਰੂਪ ਦੇ ਵਿੱਚ ਆ ਡਾਕਟਰ ਦੇ ਰੂਪ ਦੇ ਵਿੱਚ ਆ ਜਾਂ ਕਿਸੇ ਨੂੰ ਕਾਉਂਸਲਿੰਗ ਚਾਹੀਦੀ ਹੈ ਉਹਦੇ ਵਾਸਤੇ ਵੀ ਸਾਡੀ ਇਹ ਜਿਹੜੀ ਟੀਮ ਹੈ ਉਹ ਉਹਨਾਂ ਦੇ ਸੰਪਰਕ ਕਰੂਗੀ ਉਹਨਾਂ ਨੂੰ ਤੇ ਉਹਨਾਂ ਨੂੰ ਜਿੱਥੋਂ ਮਦਦ ਦੀ ਜ਼ਰੂਰਤ ਹੈ ਉਸ ਜਗ੍ਹਾ ਤੋਂ ਮਦਦ ਪਹੁੰਚਾਉਗੀ ਨਸ਼ਾ ਮੁਕਤੀ ਮੋਰਚਾ ਦਾ ਗਰਾਊਂਡ ਦੇ ਉੱਤੇ ਜਾ ਕੇ ਇਹ ਕੰਮ ਕਰਨਾ ਸਾਡਾ ਜਿਹੜਾ ਮੇਨ ਡਿਊਟੀ ਲੱਗੀ ਆ ਜਦੋਂ ਤੁਸੀਂ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਹੈ ਉਹਦੇ ਇਹ ਅੰਡਰ ਪਰ ਇਹ ਇੱਕ ਆਪਣਾ ਵੱਖਰੇ ਤੌਰ ਦੇ ਉੱਤੇ ਕੰਮ ਕਰੂਗੀ ਗਰਾਊਂਡ ਪੱਧਰ ਦੇ ਉੱਤੇ ਔਰ ਸਾਡਾ ਜਿਹੜਾ ਮਕਸਦ ਹੈ ਉਹ ਇਹੀ ਹੈ ਕਿ ਐਵਰੀ ਜਿਹੜਾ ਡੋਰ ਹੈ ਅਸੀਂ ਉਹਨੂੰ ਨੌਕ ਕਰਨਾ ਹੈ ਹਰ ਮਾਪਿਆਂ ਨੂੰ ਮਿਲਣਾ ਹੈ ਜੇ ਕਿਸੇ ਦਾ ਪੁੱਤ ਨਸ਼ੇ ਦੇ ਵਿੱਚ ਲੱਗਿਆ ਹੈ ਤਾਂ ਉਹਨੂੰ ਬਚਾਉਣਾ ਕਿਵੇਂ ਹੈ ਤੇ ਜੇ ਨਹੀਂ ਲੱਗਿਆ ਉਹਨੂੰ ਵੀ ਬਚਾਉਣਾ ਕਿਵੇਂ ਹੈ ਤਾਂ ਕਿ ਉਹ ਨਸ਼ੇ ਦੇ ਵਿੱਚ ਜਾਵੇ ਨਾ ਉਹਦੇ ਪੈਣ ਵਾਲੇ ਪ੍ਰਭਾਵ ਪਰਿਵਾਰਾਂ ਦੇ ਉੱਤੇ ਕਿਵੇਂ ਉਹਦੇ ਪ੍ਰਭਾਵ ਪੈਂਦੇ ਨੇ ਮਾਂ ਪਿਓ ਦੇ ਉੱਤੇ ਕੀ ਪ੍ਰਭਾਵ ਪੈਂਦੇ ਨੇ ਤੁਸੀਂ ਸਾਰੇ ਇਹੋ ਜਿਹੀਆਂ ਖਬਰਾਂ ਤੋਂ ਜਾਣੂ ਹੋ ਕਿ ਜਿਹੜਾ ਕੋਈ ਨਸ਼ਾ ਕਰਨ ਲੱਗ ਜਾਂਦਾ ਉਹ ਫਿਰ ਕੀ ਕੁਝ ਕਰਦਾ ਉਹਨਾਂ ਚੀਜ਼ਾਂ ਨੂੰ ਰੋਕਣ ਦੇ ਵਾਸਤੇ ਨਸ਼ਾ ਮੁਕਤੀ ਮੋਰਚਾ ਜਿਹੜਾ ਕੋਬੜਾ ਸਰ ਡੀ ਐਡਿਕਸ਼ਨ ਸੈਂਟਰਸ ਕਿੰਨੇ ਕੁ ਖੁੱਲੇ ਹੋਏ ਨੇ ਕੋਈ ਵੈਰੀਫਾਈ ਕੀਤਾ ਤੁਸੀਂ ਪੂਰੇ ਮਾਝੇ ਦੇ ਵਿੱਚ ਕਿੰਨੇ ਨੇ ਅੰਮ੍ਰਿਤਸਰ ਦੇ ਵਿੱਚ ਕਿੰਨੇ ਨੇ ਕਿੰਨੇ ਕ ਨੇ ਔਰ ਕਿੰਨੇ ਹਜੇ ਤੱਕ ਉੱਥੇ ਇਲਾਜ ਬੱਚੇ ਕਰਾਣੇ ਕਿਹਾ ਉਹ ਨਸ਼ਾ ਮੁਕਤ ਹੋ ਚੁੱਕੇ ਨੇ ਉਹਨਾਂ ਦੇ ਰੋਜ਼ਗਾਰ ਵਾਸਤੇ ਕੀ ਕੁਝ ਪਲਾਨਿੰਗ ਉਹ ਵੀ ਜਿੱਦਕਿ ਸੁਣਨਾ ਨਾ ਇੱਕ ਤੇ ਸਭ ਤੋਂ ਪਹਿਲ ਨੂੰ ਅੰਮ੍ਰਿਤਸਰ ਬਾਰੇ ਮੈਂ ਦੱਸ ਦਿੰਨੀ ਆ ਤੁਹਾਨੂੰ 2000 ਦੇ ਵਿੱਚ ਅਸੀਂ ਪਿੰਨਾਂ ਦੇ ਵਿੱਚ ਕਮੇਟੀਆਂ ਬਣਾਈਆਂ ਸੀਗੀਆਂ ਰਾਜਸਥਾਨ ਸੀ ਦੇ ਵਿੱਚ ਐਂਡ ਉੱਥੋਂ ਜਿਹੜੀ ਅਸੀਂ ਜਿਹੜੀ ਵੀ ਐਡਿਕਟ ਸੀਗੀ ਅਸੀਂ ਲੈ ਕੇ ਜਾਂਦੇ ਸੀਗੇ ਸਵਾਮੀ ਵਿਵੇਕਾਨੰਦ ਮੈਡੀਕਲ ਕਾਲਜ ਦੇ ਅੰਦਰ ਜਿਹੜਾ ਡਿਡਿਕਸ਼ਨ ਸੈਂਟਰ ਹੈ ਉਹਨੂੰ ਕਾਫੀ ਦਿਹਾਕਿਆਂ ਤੋਂ ਲੰਬੇ ਟਾਈਮ ਦੇ ਉੱਤੋਂ ਕਿਸੇ ਨੇ ਨਹੀਂ ਛੇੜਿਆ ਸੀਗਾ ਮੈਨੂੰ ਲੱਗਦਾ ਪੁਰਾਣੀਆਂ ਗਵਰਨਮੈਂਟਸ ਨੇ ਤੇ ਦੇਖਿਆ ਵੀ ਨਹੀਂ ਸੀਗਾ ਕਿ ਉਹਦੇ ਹਾਲਾਤ ਕੀ ਐ ਉਦੋਂ ਵੀ ਡਾਕਟਰ ਬਲਬੀਰ ਨੇ ਉਹਦੇ ਵਿੱਚ ਏਸੀ ਔਰ ਉਹਦੇ ਗੱਦੇ ਚੇਂਜ ਕਰਵਾ ਕੇ ਉਹਦੀ ਜਿਹੜੀ ਹਾਲਤ ਹੈ ਠੀਕ ਕੀਤੀ ਸੀਗੀ ਔਰ ਸਾਡੇ ਜਿਹੜੇ ਇੱਥੇ ਡੀਸੀ ਸੀਗੇ ਅਮਿਤ ਤਲਵਾਰ ਸਰ ਉਹਨਾਂ ਨੇ ਖਾਸ ਕਰਕੇ ਉੱਤੇ ਗੌਰ ਫਰਮਾ ਕੇ ਉਹਦੇ ਤੇ ਜਿਹੜਾ ਫੂਡ ਦੀ ਸੁਵਿਧਾ ਆ ਉਹ ਵੀ ਕੀਤੀ ਸੀਗੀ ਕਿ ਪੇਸ਼ੈਂਟਸ ਨੂੰ ਤੇ ਖਾਣਾ ਵੀ ਮਿਲਣਾ ਚਾਹੀਦਾ ਹੈ ਟਿੰਟਾਈਮ ਜਾ ਕੇ ਔਰ ਉਸ ਤੋਂ ਅਲੱਗਾ ਜਿਹੜਾ 10 ਦਿਨ ਦਾ ਉੱਥੇ ਨਸ਼ਾ ਛੱਡਣ ਤੋਂ ਬਾਅਦ ਜਿਹੜਾ ਰੀਹੈਬ ਸੈਂਟਰ ਹੈ ਉਹਦੇ ਨਾਲ ਹੀ ਐਸੋਸੀਏਟ ਕੀਤਾ ਸੀਗਾ ਜਿੱਥੇ ਕਾਫੀ ਸਾਰੀਆਂ ਸਲਾਈ ਚੀਜ਼ਾਂ ਨੇ ਜਿਵੇਂ ਪਲੰਬਰ ਦੀ ਟ੍ਰੇਨਿੰਗ ਹੈ ਕੰਪਿਊਟਰ ਦੀ ਟ੍ਰੇਨਿੰਗ ਹੈ ਤਾਂ ਕਿ ਇੱਕ ਜਿਹੜਾ ਨਸ਼ੇ ਕਰਨ ਵਾਲਾ ਬੰਦਾ ਹੈ ਉਹਨੂੰ ਅਸੀਂ ਸਲਾਈ ਇਹ ਡੀਟॉक्स ਕਰਕੇ ਉਹਨੂੰ ਇੱਕ ਇਹੇ ਜੇ ਬੰਨੇ ਲਾ ਸਕੀਏ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਕੇ ਮੈਂ ਤੁਹਾਨੂੰ ਪਹਿਲਾਂ ਹੀ ਸਰਕਾਰਾਂ ਨੇ ਵੀ ਕੀਤਾ ਸਵਾਮੀ ਵਿਵੇਕਾਨੰਦ ਜਿਹੜਾ ਤੁਸੀਂ ਦੱਸ ਰਹੇ ਉੱਥੇ ਪਹਿਲਾਂ ਬਾਦਲ ਸਾਹਿਬ ਵੀ ਜਾਂਦੇ ਰਹੇ ਨੇ ਕੈਪਟਨ ਮਿੰਦਰ ਸਿੰਘ ਵੀ ਜਾਂਦੇ ਰਹੇ ਨੇ ਉੱਥੇ ਡੀਡਿਕਸ਼ਨ ਸੈਂਟਰ ਮੈਂ ਤੁਹਾਨੂੰ ਦੱਸਦਾ ਉਹ ਤਾਂ ਰੀਹੈਬਿਲਿਟੇਸ਼ਨ ਸੈਂਟਰ ਵਿੱਚ ਹੀ ਸਕਿੱਲ ਪ੍ਰੋਗਰਾਮ ਵੀ ਚੱਲਦੇ ਸੀ ਲੇਕਿਨ ਉਹ ਫਾਲੋਅ ਅਪ ਕਰ ਰਹੇ ਹੋ ਕਿ ਜਿਹੜੇ ਬੱਚੇ ਡੀ ਐਡਿਕਟ ਹੋ ਗਏ ਨੇ ਉਹ ਅੱਗੇ ਕੀ ਕਰ ਰਹੇ ਨੇ ਵੇਖੋ ਜੀ ਭਾਜੀ ਮੇਰੀ ਗੱਲ ਸੁਣੋ ਬਾਦਲ ਸਾਹਿਬ ਨੇ ਕੀਤਾ ਹੈ ਜਾਂ ਤੁਸੀਂ ਕਹਿ ਰਹੇ ਹੋ ਕਾਂਗਰਸ ਨੇ ਕੀਤਾ ਹੈ ਜੇ ਉਹ ਚੰਗੇ ਤਰੀਕੇ ਦੇ ਨਾਲ ਕੀਤਾ ਹੁੰਦਾ ਤੇ ਉਹਦੇ ਇੰਨੇ ਮਾੜੇ ਹਾਲਾਤ ਨਾ ਹੁੰਦੇ। ਚਲੋ ਤੁਸੀਂ 3 ਸਾਲ ਤੋਂ ਮਾੜੇ ਹਾਲਾਤ ਸੀਗੀ ਉੱਥੇ। ਮੈਂ ਕਹਾਂ ਸੋ 3 ਸਾਲ ਤੋਂ ਤੁਹਾਡੀ ਵੀ ਸਰਕਾਰ ਹੈ। ਜਿਹੜੇ ਐਡਿਕਟ ਹੋਏ ਨੇ ਬੱਚੇ ਜਿਹੜੇ ਉਹਨਾਂ ਦਾ ਫਾਲੋਅ ਅਪ ਕੀਤਾ ਉਹ ਕੀ ਕਾਰਨ ਹੈ ਕਿ ਆ ਦੁਬਾਰਾ ਉਹ ਨਸ਼ੇ ਚਿਤ ਨਹੀਂ ਆ ਗਏ। ਡਾਟਾ ਹੈ ਮੇਰੇ ਕੋਲ ਕੋਈ ਡਾਟਾ ਸਾਡੀ ਕੋਲ ਡਾਟਾ ਹੈਗਾ ਆ ਐਂਡ ਸਾਡਾ ਬਿਲਕੁਲ ਜਾਰੀ ਕਰਾਂਗੇ। ਮੇਰੇ ਕੋਲ ਪੂਰੇ ਰਜਿਸਟਰ ਪਰ ਰਿਪਾਈ ਨੇ ਜਿਹੜੇ ਪੇਸ਼ੈਂਟਸ ਨੂੰ ਅਸੀਂ ਪਿੰਡਾਂ 'ਚੋਂ ਚੱਕ ਕੇ ਐਡਿਕਸ਼ਨ ਸੈਂਟਰ 'ਚ ਲੈ ਕੇ ਗਏ ਆ ਉਸ ਤੋਂ ਬਾਅਦ ਰੀਹੈਬ 'ਚ ਲੈ ਕੇ ਗਏ ਆ ਉਸ ਤੋਂ ਬਾਅਦ ਜਿਹੜ ਜਿਨਾਰੇ ਨਾਮ ਅਸੀਂ ਲਿਖ ਕੇ ਸਿੰਦਰ ਸਰ ਇਥੇ ਐਸਐਸਪੀ ਸੀ ਗਿਆ ਸਿੰਘ ਮਾਲਾ ਸਾਹਿਬ ਜਾਣਦੇ ਹੈ ਸਾਡੇ ਨਾਲ ਸਾਰੇ ਪਿੰਡਾਂ ਦੇ ਵਿੱਚ ਕਵਰੇਜ ਕਰਦੇ ਸੀਗੇ ਉਸ ਟਾਈਮ ਦੇ ਉੱਤੇ ਸਿੰਦਰ ਸਰ ਐਸਐਸਪੀ ਸਾਡੇ ਜਿਹੜੇ ਹੁਣ ਇਸ ਟਾਈਮ ਪ੍ਰਮੋਟ ਹੋ ਚੁੱਕੇ ਨੇ ਉਹ ਸਾਡੇ ਡੀਸੀ ਅਮਿਤ ਤਲਵਾਰ ਪਿੰਡਾਂ ਦੇ ਵਿੱਚ ਮੀਟਿੰਗਸ ਅਸੀਂ ਕਰਦੇ ਰਹੇ ਆ ਇਹਨਾਂ ਦੇ ਪਿੰਡ 'ਚ ਵੀ ਮੀਟਿੰਗ ਹੋਈ ਹੈ ਮਾਲਾ ਸਾਹਿਬ ਦੱਸੋ ਫਿੱਟੇਵੜ ਦੇ ਵਿੱਚ ਐਸਐਸਪੀ ਸਾਹਿਬ ਆਏ ਸੀਗੇ ਸਿੰਦਰ ਸਾਹਿਬ ਸਾਰਿਆਂ ਦੀ ਉਹਨਾਂ ਨੇ ਗੱਲਾਂ ਸੁਣੀਆਂ ਸੀਗੀਆਂ ਸੋ ਸਰਕਾਰ ਨੇ ਹਮੇਸ਼ਾ ਹੀ 2030 ਦੀ ਗੱਲ ਹੈ ਅੱਜ ਅਸੀਂ ਸੀਰੀਅਸਲੀ ਇਹ ਸਾਰੀਆਂ ਚੀਜ਼ਾਂ ਨੂੰ ਫੋਲੋ ਅਪ ਕਰ ਰਹੇ ਹਾਂ ਮੈਂ ਤੇ ਕਹਿੰਨੀ ਆ ਪਿਛਲੀਆਂ ਸਰਕਾਰਾਂ ਨੇ ਤੇ ਇੰਨਾ ਵੀ ਨਹੀਂ ਕੀਤਾ ਸੀਗਾ ਪਿਛਲੀਆਂ ਸਰਕਾਰਾਂ ਦੇ ਵੱਡੇ ਲੀਡਰਾਂ ਨੇ ਸੌਂਵਾਂ ਚੁੱਕ ਕੇ ਉਹਦੇ ਉੱਤੇ ਕੰਮ ਨਹੀਂ ਕੀਤਾ ਸੀਗਾ ਸਾਡੀ ਸਰਕਾਰ ਪਹਿਲਾਂ ਵੀ ਜਦੋਂ ਮੈਂ ਪਾਰਟੀ 'ਚ ਨਹੀਂ ਸੀਗੀ ਉਦੋਂ ਵੀ ਇਹ ਕੰਮ ਕਰ ਰਹੀ ਸੀ ਕਿ ਉਦੋਂ ਵੀ ਸਰਕਾਰ ਨੇ ਬਹੁਤ ਸਾਥ ਦਿੱਤਾ ਸੀਗਾ ਇਸ ਲਈ ਤੁਸੀਂ ਜਾਓ ਜਿੱਥੇ ਗਾਨੇ ਹਸਪਤਾਲ ਦੇ ਵਿੱਚ ਤੁਹਾਡੇ ਵੱਲੋਂ ਦਵਾਈ ਦਿੱਤੀ ਜਾਂਦੀ ਸਰਕਾਰ ਵੱਲੋਂ ਜੀਫਲੇ ਰੱਖਣ ਵਾਲੀ ਮੈਂ ਗਿਆ ਸੀ ਉੱਥੇ ਉਹਨਾਂ ਨੂੰ ਨੋਜੋਨਾਂ ਨੇ ਗੱਲਬਾਤ ਕੀਤੀ ਮੇਰੇ ਕੋਲ ਵੀ ਰਿਕਾਰਡ ਨੇ ਹੈਗੀਆਂ 5-5 ਸਾਲ ਤੋਂ ਨੌਜਵਾਨੋ ਗੋਲੀਆਂ ਖਾ ਰਿਆ 3 ਸਾਲ ਤੋਂ ਤੁਹਾਡੀ ਸਰਕਾਰ ਚ ਖਾ ਰਿਆ ਉਹਨਾਂ ਚ ਕੋਈ ਨੌਜਵਾਨ ਵਾਪਸ ਆਇਆ ਹੋਵੇ ਨਹੀਂ ਬਰੇ ਨਾਲ ਮੈਂ ਮੈਂ ਵੀ ਕੀ ਜਿਹੜੀ ਟੈਬਲੇਟ ਦਿੱਤੀ ਜਾ ਰਹੀ ਬਾਅਦ ਬਲੈਕ ਚ ਵਿਕਦੀਆਂ ਅੰਦਰ ਜਿਹੜਾ ਸਟਾਫ ਨਾ ਅੰਦਰ ਉਹਨਾਂ ਦੇ ਸਰਟੀਫਿਕੇਟ ਚੈੱਕ ਕੀਤੇ ਆਖ ਪਾਸ ਨੇ ਤੇ ਉਹਨਾਂ ਨੂੰ ਅੰਦਰੋਂ ਨਹੀਂ ਮਿਲਦੀ ਵੀ ਉਹ ਦਵਾਈ ਮਿਲਦੀ ਨਹੀਂ ਅੰਦਰ ਤੁਸੀਂ ਅੱਧ ਵੀ ਪੜਿਆ ਹੋਣਾ ਇੱਕ ਪਰਚਾ ਜਿਹੜਾ ਦਰਦ ਹੋਇਆ ਹਰ ਪੁਆਇੰਟ ਨੂੰ ਸਰਕਾਰ ਜਿਹੜਾ ਟੱਚ ਕਰਦੀ ਹੈ ਤਿੰਨਾਂ ਸਾਲਾਂ ਦੇ ਵਿੱਚ ਇਹ ਨਹੀਂ ਆ ਕਿ 4 ਹਫ਼ਤੇ ਖਤਮ ਕਰਨ ਵਾਲੀ ਗੱਲ ਨਹੀਂ ਸੀਗੀ ਜਿੰਨੀ ਦੇਰ ਤੱਕ ਕਿਸੇ ਚੀਜ਼ ਦੀ ਤਿਆਰੀ ਨਹੀਂ ਆ ਤੁਸੀਂ ਓਨੀ ਦੇਰ ਤੱਕ ਐਡਾ ਵੱਡਾ ਯੁੱਧ ਨਹੀਂ ਲੜ ਸਕਦੇ ਯੁੱਧ ਦੇ ਵਾਸਤੇ ਜੇ ਮੰਨ ਲਓ ਅੱਜ ਇਹ ਕਹਿ ਦਈਏ ਕਿ ਸ਼ਾਮ ਨੂੰ ਅਸੀਂ ਯੁੱਧ ਜਿਹੜਾ ਕਿਸੇ ਗੁਆਂਢੀ ਮੁਲਕ ਦੇ ਨਾਲ ਲਾਉਣਾ ਉਹ ਵੀ ਪੋਸੀਬਲ ਨਹੀਂ ਆ ਇਹ ਤਾਂ ਨਸ਼ਿਆਂ ਦੇ ਵਿਰੋਧ ਦੇ ਵਿੱਚ ਜਿਹੜਾ ਯੁੱਧ ਆ ਉਹਦੀ ਮੁਕੰਮਲ ਬਕਾਇਦਾ ਤੌਰ ਦੇ ਉੱਤੇ ਤਿਆਰੀ ਕਰਕੇ ਹਰ ਪੱਖੋਂ ਅੰਕੜੇ ਤੁਹਾਨੂੰ ਜਿਹੜੀ ਡੇ ਬਾਈ ਡੇ ਹਫ਼ਤਾ ਵਾਈਜ਼ ਮਹੀਨਾ ਵਾਈਜ਼ ਜਿਹੜੇ ਸਾਰੇ ਦੇ ਸਾਰੇ ਦਿੱਤੇ ਜਾਣਗੇ ਕਿ ਜਦੋਂ ਤੋਂ ਇਹ ਜੰਦ ਜਿਵੇਂ ਅਜੇ ਇਸ ਵੇਲੇ ਤੁਹਾਡੇ ਕੋਲੇ ਐਫ ਆਈ ਆਰ ਜਾਂ ਜਿਹੜੇ ਪੜੇ ਜਾ ਰਹੇ ਨੇ ਉਹਨਾਂ ਦੇ ਵਿੱਚ ਅਸੀਂ ਕਿੰਨਾ ਪਿੰਡਾਂ ਤੱਕ ਪਹੁੰਚ ਕੀਤੀ ਕਿਹੜੇ ਘਰ ਤੱਕ ਪਹੁੰਚ ਕੀਤੀ ਉਹ ਤੋਂ ਅਸੀਂ ਕੀ ਲੱਭਿਆ ਕੀ ਜਾਣਿਆ ਇਹਦੇ ਅੰਕੜੇ ਤੁਹਾਨੂੰ ਡੇ ਬਾਏ ਡੇ ਜਿਹੜੇ ਆ ਉਹ ਜਾਰੀ ਕੀਤੇ ਜਾਣਗੇ ਔਰ ਅਸੀਂ ਤੁਹਾਡੇ ਤੋਂ ਸਹਿਯੋਗ ਲੈਣ ਦੇ ਵਾਸਤੇ ਜਿਹੜਾ ਆਏ ਆ ਜੀ ਇੱਥੇ ਕੋਈ ਪੋਲੀਟਿਕਲ ਤੌਰ ਦੇ ਉੱਤੇ ਅਸੀਂ ਤੁਹਾਨੂੰ ਨਹੀਂ ਕੁਝ ਵੀ ਦੱਸਣਾ ਹੈ ਗੱਲ ਸੁਣੋ ਜਿਹੜੀ ਗੋਲੀ ਜਿਹੜੀ ਬਾਹਰੋਂ ਮਿਲਦੀ ਆ ਉਹ ਅੰਦਰੋਂ ਜਿਹੜੀ ਹੈਗੀ ਆ ਤੁਸੀਂ ਮੁਹਿਆਰ ਸਰਵਾਓ ਜੀ ਜਿਹੜੀ ਜਿਹੜੀ ਇਹ ਬੰਬਾਰ ਮਿਲ ਮਿਲਦੀ ਹੈ ਬਿਲਕੁਲ ਉਹਦੇ ਉੱਤੇ ਕੰਮ ਜਿਹੜਾ ਬਕਾਇਦਾ ਤੌਰ ਦੇ ਤੇ ਹੋ ਰਿਹਾ ਹੈ ਇਹਦੇ ਨਤੀਜੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਦੌਰਾਨ ਜਿਹੜੇ ਉਹ ਮਿਲਣਗੇ ਈ ਦੇਰ ਤੱਕ ਅਸੀਂ ਬੈਠਾਂਗੇ ਨਹੀਂ ਜਿੰਨੀ ਦੇਰ ਤੱਕ ਇਸ ਚਿੱਟੇ ਨੂੰ ਜੜੋਂ ਪੱਟ ਕੇ ਪੰਜਾਬ ਦੇ ਵਿੱਚੋਂ ਬਾਹਰ ਨਹੀਂ ਕੱਢ ਦਿੰਦੇ ਜਦੋਂ ਸੀਮਾ ਸਮਾਂ ਥੋੜੀ ਰਹਿ ਜਾਂਦੀ ਆ ਸਰਕਾਰ ਹਰ ਇੱਕ ਚੋਂ ਤੁਹਾਡੇ ਕੋਲ ਵੀ ਸਮਾਂ ਥੋੜਾ ਰਹਿ ਗਿਆ ਅੱਧ ਤੋਂ ਵੱਧ ਸਮਾਂ ਲਾ ਕੇ ਚੁੱਕਾ ਬਿਲਕੁਲ ਭਾਜੀ ਮੇਰੀ ਤੁਹਾਡੇ ਕੀ ਦੋ ਸਾਲ ਪਏ ਆ ਜੀ ਨਹੀਂ ਨਹੀਂ ਮੇਰੀ ਗੱਲ ਸੁਣੋ ਬੰਨੂ ਸਾਹਿਬ ਇਹਨਾਂ ਦਾ ਮੈਂ ਜਵਾਬ ਦੇਣੀ ਹੈ ਕਵਰਟੀ ਪੱਤਰਕਾਰ ਇੱਥੇ ਖੜੀ ਨੇ ਮਾਲਾ ਸਾਹਿਬ ਇਸ ਗੱਲ ਦੇ ਗਵਾਹ ਨੇ 2023 ਦੇ ਵਿੱਚ ਅਸੀਂ ਰਾਜਸਥਾਨ ਸੀ ਇਧਰਲੇ ਏਰੀਆ ਚ ਸਾਰੇ ਰੂਰਲ ਏਰੀਆ ਦੇ ਵਿੱਚ ਅਸੀਂ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇਹ ਗੱਲ ਦੱਸ ਰਹੀ ਹਾਂ ਪਾਰਟੀ ਭਾਵੇਂ ਅਸੀਂ ਅੱਜ ਜੁਆਇਨ ਨਹੀਂ ਸੀ ਸ਼ਾਇਦ ਉਹਨਾਂ ਦੇ ਨਾਲ ਸੀ ਮੈਂ ਉਸ ਨਹੀਂ ਮੈਂ ਕਿਸੇ ਪਾਰਟੀ ਦੇ ਨਾਲ ਨਹੀਂ ਸੀ ਠੀਕ ਹੈ ਐਜ਼ ਅ ਸੋਸ਼ਲ ਐਕਟਿਸਟ ਮਾਈ ਭਾਗੋ ਚੈਰਿਟੀ ਅਸੀਂ ਚਲਾਉਂਦੇ ਸੀਗੇ ਮਾਈ ਭਾਗੋ ਚੈਰਿਟੀ ਦੇ ਥੱਲੇ ਅਸੀਂ ਸਰਕਾਰ ਤੋਂ ਸਹਿਯੋਗ ਮੰਗਿਆ ਸੀਗਾ ਅਸੀਂ ਕਿੰਨੇ ਦੋਸਤੋਂ ਤੋਂ ਅਬਾਉ ਪਿੰਨਾਂ ਦੀਆਂ ਕਮੇਟੀਆਂ ਬਣਾਈਆਂ ਸੀਗੀਆਂ ਉੱਥੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਨੇ ਪੂਰੀ ਸਾਡੀ ਹਮਾਇਤ ਕੀਤੀ ਸੀਗੀ ਤਾਂ ਹੀ ਡਾਕਟਰ ਬਲਵੀਰ ਨੇ 2023 ਦੇ ਵਿੱਚ ਸੁਆਮੀ ਵਿਵੇਕਾਨੰਦ ਜਿਹੜਾ ਮੈਡੀਕਲ ਕਾਲਜ ਦੇ ਅੰਦਰ ਹੈ ਉਹਨੂੰ ਬਿਲਕੁਲ ਠੀਕ ਕਰਵਾਇਆ ਸੀਗਾ ਤਾਈਓ ਅਮਰ ਤਲਵਾਰ ਡੀਸੀ ਜਿਹੜੇ ਹੈ ਜਾਂ ਐਸਐਸਪੀ ਸਿੰਦਰ ਹੈ ਸਾਡੇ ਨਾਲ ਲੱਗ ਕੇ ਪਿੰਨਾਂ ਦੇ ਵਿੱਚ ਜਾ ਕੇ ਸੇਵਾਵਾਂ ਨਿਭਾਉਂਦੇ ਸੀਗੇ ਸਰ ਇਹ ਮੈਂ ਇਹ ਇਸੇ ਕਰਕੇ ਮੈਂ ਪਾਰਟੀ ਜੁਆਇਨ ਕੀਤੀ ਕਿਉਂਕਿ ਜਦੋਂ ਮੈਂ ਨਹੀਂ ਜੁਆਇਨ ਕੀਤੀ ਸੀਗੀ ਦੈਨ ਆਲਸੋ ਦੇ ਵਰ ਸੁਪੋਰਟਿੰਗ ਅਸ ਠੀਕ ਹੈ ਔਰ ਅੱਜ ਵੀ ਅੱਜ ਵੀ ਬਿਰੋ ਵੀ ਬੜਾ ਨਹੀਂ میری ਗੱਲ ਸੁਣੋ ਦੇਖੋ ਨਹੀਂ ਨਹੀਂ ਮੈਂ ਮੇਰੀ ਗੱਲ ਸੁਣੋ ਨਹੀਂ ਨਹੀਂ ਚਲਾਓ ਮੈਂ ਕੱਲੀ ਇਹ ਜੀ ਪਾਰਟੀ ਨਹੀਂ ਮੈਂ ਜਿਹੜਾ ਉਹ ਬੰਦਾ ਸੋਸ਼ਲ ਐਕਟੀਵਿਸਟ ਹੁੰਦਾ ਹੈ ਜਿਹੜਾ ਵੀ ਬੰਦਾ ਗਲਤ ਕੰਮ ਕਰਦਾ ਉਹਦੇ ਤੁਸੀਂ ਖਿਲਾਫ ਹੋਦੇ ਹੋ ਠੀਕ ਹੈ ਨਹੀਂ ਇਹ ਆਪੇ ਕਹਿ ਰਹੇ ਮੈਂ ਤੁਹਾਨੂੰ ਕਿਹਾ 2000 ਮੈਂ ਜਿਹੜੀ ਜਿਹੜੀ ਵੀ ਪਾਰਟੀ ਗਲਤ ਕੰਮ ਕਰਦੀ ਉਹਦੇ ਖਿਲਾਫ ਆਮ ਆਦਮੀ ਪਾਰਟੀ ਦੇ ਖਿਲਾਫ ਨਹੀਂ ਬੋਲਿਆ ਮੈਂ ਅੱਜ ਤੱਕ ਨਹੀਂ ਬੋਲਿਆ ਠੀਕ ਹੈ ਨਾ 2023 ਦੀ ਗੱਲ ਹੈ ਤੁਸੀਂ ਵੀਡੀਓਜ਼ ਕੱਢ ਕੇ ਦੇਖ ਲਓ ਦੇ ਰਾਜਸਥਾਨ ਦੇ ਹਲਕੇ ਦੇ ਵਿੱਚ ਅਸੀਂ ਪੀ ਕੈਨਸਲ ਕੈਂਪ ਲਗਾਇਆ ਸੀਗਾ ਜਿੱਥੇ ਅੱਧੀ ਕੈਬਿਨੇਟ ਆਮ ਆਦਮੀ ਪਾਰਟੀ ਦੇ ਉੱਤੇ ਆ ਕੇ ਬੈਠੀ ਸੀਗੀ ਜਿਨ੍ਹਾਂ ਨੇ ਅਦਲੀਵਾਲ ਪਿੰਡ ਸਭ ਤੋਂ ਪਹਿਲਾਂ ਆਇਆ ਸੀਗਾ ਜਿਨ੍ਹਾਂ ਨੇ ಗ್ರಾಮ ਪੰਚਾਇਤ ਦਾ ਮਤਾ ਪਾਸ ਕੀਤਾ ਸੀਗਾ ਤੇ ਪਿੰਡ ਦੇ ਵਿੱਚ ਕਮੇਟੀ ਬਣਾਈ ਸੀਗੀ ਉਹਨਾਂ ਦਾ ਜਿਹੜਾ ਆਈ ਥਿੰਕ ਡਾਕਟਰ ਬਲਬੀਰ ਨੇ ਉਹਨਾਂ ਨੂੰ ਸੈਕਟਰੀ ਦਿੱਤਾ ਸੀਗਾ ਆਮੇ ਤਲਵਾਰ ਸਰ ਦੇ ਨਾਲ ਠੀਕ ਹੈ ਨਾ ਬਾਕੀ ਗੱਲ ਏਆਵੀਜੀ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਆ ਅਸੀਂ ਪਿੰਡਾਂ ਦੇ ਵਿੱਚ ਵਿਲੇਜ ਪੀਡੀਸੀਸ ਬਣਾਉਣੇ ਪਏ ਆ ਸ਼ਹਿਰਾਂ ਦੇ ਵਿੱਚ ਵਾਰਡਸ ਦੇ ਵਿੱਚ ਡਬਲਿਊਡੀਸੀਸ ਬਣਾਉਣੇ ਪਏ ਆ ਤਾਂ ਕਿ ਸਾਰੇ ਜਾਣੇ ਮਿਲ ਕੇ ਇਹ ਮੁੱਦਾ ਸਾਡਾ ਕੱਲਿਆਂ ਦਾ ਨਹੀਂਗਾ ਇਹ ਸਾਰਿਆਂ ਦਾ ਆ ਕਿ ਅਸੀਂ ਸਾਰੇ ਜਾਣੇ ਮਿਲ ਕੇ ਇਸ ਕੋਰ ਨੂੰ ਗੱਡ ਸਕੀਏ ਪੰਜਾਬ ਦੇ ਵਿੱਚੋਂ ਜਿਵੇਂ ਅਸੀਂ ਜਿਵੇਂ ਕਿਸਾਨ ਅੰਦੋਲਨ 'ਚ ਇਕੱਠੇ ਹੋ ਕੇ ਗਏ ਸੀ ਕਿ ਸਾਡੀ ਦੀ ਬੇਨਤੀ ਇਹੀ ਹੈ ਕਿ ਅਸੀਂ ਤੁਹਾਡੇ ਨਾਲ ਆ ਤੁਸੀਂ ਸਾਰੇ ਜਾਣੇ ਸਾਨੂੰ ਦੱਸੋ ਇਨਫੈਕਟ ਵਿਲੇਜ ਵੀਡੀਸੀਸ ਦਾ ਵੀ ਅਸੀਂ ਇਹੀ ਡਿਊਟੀ ਲਈ ਹੈ ਕਿ ਜਿਹੜੇ ਪੇਸ਼ੈਂਟਸ ਹੈ ਪਿੰਡ ਦੇ ਸਰਪੰਚ ਤੇ ਉਹ ਮਿਲ ਕੇ ਜਿਹੜੇ ਡੀਡਿਕਸ਼ਨ ਸੈਂਟਰ ਰੀਹੈਬਸ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਣ ਐਂਡ ਡਬਲ ਡੀਸੀ ਇਸ ਦੀ ਵੀ ਇਹੀ ਰਿਸਪੌਂਸਿਬਿਲਟੀ ਹੋਊਗੀ ਜਿਹੜੇ ਪੇਸ਼IENTS ਨੇ ਉਹਨਾਂ ਨੂੰ ਉਹ ਰੀਹੈਬਸ ਜਾਂ ਆਪਣੇ ਡੀਡਿਕਸ਼ਨ ਸੈਂਟਰਸ ਦੇ ਵਿੱਚ ਲੈ ਕੇ ਜਾਣ ਔਰ ਜਿਹੜੇ ਬੱਚੇ ਇਸ ਕੋਰਟ ਚੋਂ ਨਿਕਲ ਚੁੱਕੇ ਨੇ ਦੇ ਵਿਲ ਬੀ ਦਾ ਮੋਟੀਵੇਸ਼ਨ ਸਪੀਕਰਸ ਉਹ ਉਹਨਾਂ ਨੂੰ ਇਨਕਰੇਜ ਕਰਨਗੇ ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਬੰਦੇ ਨੂੰ ਪਤਾ ਹੁੰਦਾ ਵੀ ਕੌਣ ਵੇਚਦਾ ਆ ਅਸੀਂ ਇਸ ਤੱਕ ਇਸ ਮਿਊਟ ਲੈਵਲ ਤੱਕ ਮੈਂ ਜਾ ਚੁੱਕੀ ਆਈ ਥਿੰਕ ਇਥੇ ਸਾਰੇ ਸਾਡੇ ਪਿੰਡ ਵਾਲੇ ਜਾਂ ਸਾਡੇ ਇਲਾਕੇ ਵਾਲੇ ਇਸ ਚੀਜ਼ ਦਾ ਗਵਾਹ ਆ ਜਦੋਂ ਅਸੀਂ ਨਾਮ ਦੇਂਦੇ ਸੀਗੇ ਪਿੰਨਾ ਚੋਂ ਭੱਜ ਜਾਂਦੇ ਸੀਗੇ ਜਦੋਂ ਆਪਾਂ ਛਾਪੇ ਮਰਵਾਏ ਸੀਗੇ ਠੀਕ ਹੈ ਉਸ ਤੋਂ ਬਾਅਦ ਸਾਨੂੰ ਧਮਕੀਆਂ ਵੀ ਹੋਦੀਆਂ ਸੀਗੀਆਂ ਬਟ ਅੱਜ ਜਦੋਂ ਸਰਕਾਰ ਨੇ ਸਾਰੇ ਮਿਲ ਕੇ ਹਮਲਾ ਮਾਰਿਆ ਹੈ ਸਾਨੂੰ ਸਾਰਿਆਂ ਨੂੰ ਪੋਜ਼ਿਟਿਵ ਤਰੀਕੇ ਨਾਲ ਲੈ ਕੇ ਚੱਲਣਾ ਚਾਹੀਦਾ ਐਟਲੀਸਟ ਇਹ ਕਰਦੇ ਰਹੇ ਆ ਨਾ ਆਪਾਂ ਹੋਰ ਤੇ ਕਿਸੇ ਨੇ ਇੰਨਾ ਵੀ ਨਹੀਂ ਕੀਤਾ ਸੀਗਾ ਚਲੋ ਅੱਗੇ ਹੌਲੀ ਹੌਲੀ ਕਰਕੇ ਜੇ ਤੁਹਾਨੂੰ ਕਿਸੇ ਗੱਲ ਦੀ ਸ਼ਿਕਾਇਤ ਹੋਊਗੀ ਆਪਾਂ ਤੁਹਾਨੂੰ ਡਾਟਾ ਨਾਲ ਨਾਲ ਦੇ ਦੇਵਾਂਗੇ ਬਾਜੀ ਜੀ ਇੰਨੀ ਪੇਸ਼ੈਂਟ ਅਸੀਂ ਕਰਵਾਤੇ ਆ ਇਹਨਾਂ ਦਾ ਇਹ ਡਾਟਾ ਆ ਜੇ ਅਸੀਂ ਨਾ ਕਰੀਏ ਫਿਰ ਤੁਸੀਂ ਤੁਸੀਂ ਮੈਨੂੰ ਪੰਜਾਬ ਆਸ ਰੱਖੇ ਹੁਣ ਤੁਹਾਡੇ ਕੋਲ ਨਸ਼ੇ ਦੇ ਵਿਰੋਧ ਦੇ ਵਿੱਚ ਪੰਜਾਬ ਆਸ ਰੱਖੇ ਜੀ ਕਿ ਪਹਿਲੀ ਵਾਰੀ ਐਡੀ ਵੱਡੀ ਜਿਹੜੀ ਉਹ ਕੋਸ਼ਿਸ਼ ਹੋ ਰਹੀ ਆ ਅਸੀਂ ਤੁਹਾਡੇ ਤੋਂ ਸਹਿਯੋਗ ਮੰਗਦੇ ਆ ਹਰ ਪੰਜਾਬੀ ਤੋਂ ਸਹਿਯੋਗ ਮੰਗਦੇ ਆ